ਸਸ਼ੀਕਾਲ ਜੀ ਤੁਸੀਂ ਦੇਖ ਰਹੇ ਹੋ 24 7 ਪੰਜਾਬ ਇੱਕ ਹਫਤੇ ਵਿੱਚ ਉਜੜ ਗਿਆ ਸਾਰਾ ਪਰਿਵਾਰ ਵਿਦੇਸ਼ ਘੁੰਮਣ ਗਿਆ ਸੀ ਨੌਜਵਾਨ ਪਰ ਵਾਪਸ ਆਈ লাশ ਅਕਸਰ ਹੀ ਲੋਕ ਵਿਦੇਸ਼ ਘੁਮਣ ਜਾਂਦੇ ਹਨ ਤੇ ਆਪਣੇ ਪਾਸਪੋਰਟ ਤੇ ਵੈਲਿਊ ਵਿਦਾਨ ਤੇ ਜਗਾ ਜਗਾ ਤੇ ਟੂਰ ਕਰਦੇ ਰਹਿੰਦੇ ਹਨ ਜੋ ਉਹਨਾਂ ਦਾ ਸਰਕਾਰ ਪ੍ਰਤੀ ਰਵਈਆ ਵਧੀਆ ਹੋ ਸਕੇ ਐਸੇ ਤਰ੍ਹਾਂ ਫਿਰੋਜ਼ਪੁਰ ਹਲਕਾ ਦੇ ਜੀਰਾਪਿੰਡ ਦੇ ਬਸਤੇ ਬੁੱਟੇ ਵਾਲਾ ਤੋਂ ਅਮ੍ਰਿਤਧਾਰ ਦੇ ਸਿੱਖ ਨੌਜਵਾਨ ਜੋ ਬਿੱਤੇ ਦਿਨੀ ਅਮ੍ਰਿਤਸਰ ਤੋਂ ਮਲੇਸ਼ੀਆ ਤੇ ਹੋਰ ਜਗ੍ਹਾ ਤੇ ਘੁਮਣ ਫਿਰਨ ਵਾਸਤੇ ਗਿਆ ਸੀ ਪਰੰਤੂ ਉਸ ਦੀ ਲਾਸ਼ ਹੀ ਘਰ ਵਾਪਸ ਆਈ ਇਸ ਸੰਬੰਧੀ ਜਦ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਪੁੱਤਰ ਯਦਵਿੰਦਰ ਸਿੰਘ ਜੋ ਮਲੇਸ਼ੀਆ ਟੂਰ ਤੇ ਹੋਰ ਦੇਸ਼ਾਂ ਦਾ ਟੂਰ ਕਰਨ ਵਾਸਤੇ ਗਿਆ ਸੀ ਜਦੋਂ ਮਲੇਸ਼ੀਆ ਯਾ ਦੇ ਹੋਟਲ ਰੋਮਾਂਡਾ ਵਿੱਚ ਪਹੁੰਚਾ ਤਾਂ ਉਸਨੇ ਉੱਥੇ ਆਪਣੇ ਭਰਾ ਜੋ ਆਸਟ੍ਰੇਲੀਆ ਵਿੱਚ ਪੱਕੇ ਤੌਰ ਤੇ ਪਿਛਲੇ 10 ਸਾਲ ਤੋਂ ਰਹਿ ਰਿਹਾ ਹੈ ਉਸ ਨੂੰ ਫੋਨ ਕੀਤਾ ਤੇ ਉਸਦੇ ਕੋਲ ਪੈਸੇ ਮੰਗੇ ਉਸਨੇ ਫੋਨ ਕਰਕੇ ਕਿਹਾ ਕਿ ਉਸਦੇ ਪੈਸੇ ਗੁੰਮ ਹੋ ਗਏ ਹਨ ਤੇ ਉਸ ਨੂੰ ਪੈਸੇ ਭੇਜੇ ਜਾਣ ਉਸਦੇ ਭਰਾ ਨੇ ਉਸ ਦੀ ਗੱਲ ਸੁਣ ਕੇ ਉਸ ਨੂੰ ਪੈਸੇ ਭੇਜ ਦਿੱਤੇ ਤੇ ਦੁਬਾਰਾ ਫਿਰ ਉਸ ਕੋਲੋਂ ਪੈਸੇ ਦੀ ਮੰਗ ਕੀਤੀ ਗਈ ਉਸਦੇ ਭਰਾ ਨੇ ਉਸ ਤੇ ਪੈਸੇ ਭੇਜ ਦਿੱਤੇ ਤੇ ਉਸ ਨਾਲ ਬਾਅਦ ਵਿੱਚ ਕੋਈ ਕੰਟੈਕਟ ਨਾ ਹੋ ਸਕਿਆ ਉਸ ਨੂੰ ਸ਼ੱਕ ਹੋਇਆ ਤਾਂ ਉਸਨੇ ਆਪਣੇ ਦੋਸਤ ਦੇ ਜ਼ਰੀਏ ਪੁਲਿਸ ਪ੍ਰਸ਼ਾਸਨ ਤੇ ਉਸਦੀ ਪੜਤਾਲ ਕੀਤੀ ਤਾਂ ਪਤਾ ਲੱਗਾ ਕਿ ਉਸਦੇ ਭਰਾ ਦੇ ਐਕਸੀਡੈਂਟ ਵਿੱਚ ਮੌਤ ਹੋ ਗਈ ਜਦੋਂ ਉਹ ਮਲੇਸ਼ੀਆ ਪਹੁੰਚਿਆ ਤਾਂ ਪੁਲਿਸ ਪ੍ਰਸ਼ਾਸਨ ਨੇ ਉਸ ਨੂੰ ਦੱਸਿਆ ਕਿ ਐਕਸੀਡੈਂਟ ਹੋਇਆ ਸੀ ਜਿਸ ਵਿੱਚ ਯਾਦਵਿੰਦਰ ਸਿੰਘ ਦੀ ਮੌਤ ਹੋ ਗਈ ਪਰ ਇਸ ਮੌਕੇ ਤੇ ਯਾਦਵਿੰਦਰ ਦੇ ਭਰਾ ਨੇ ਦੱਸਿਆ ਕਿ ਜਿਸ ਤਰ੍ਹਾਂ ਉਸ ਦੇ ਸਰੀਰ ਤੇ ਸੱਟਾਂ ਦੇ ਨਿਸ਼ਾਨ ਸਨ ਇਸ ਤੋਂ ਕੁਝ ਹੋਰ ਸਾਬਿਤ ਹੁੰਦਾ ਹੈ ਪਰਿਵਾਰ ਵਿੱਚ ਯਾਦਵਿੰਦਰ ਦੇ ਦੋ ਲੜਕੇ ਤੇ ਉਸ ਦੀ ਮਾਤਾ ਤੇ ਉਸ ਦੀ ਪਤਨੀ ਸਨ ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਡਾਕਟਰ ਨਿਰਵਾੜ ਸਿੰਘ ਉੱਪਲ ਸਿੱਖ ਫੈਡਰੇਸ਼ਨ ਦੇ ਆਗੂ ਤੇ ਹੋਰ ਸੱਜਣਾ ਵੱਲੋਂ ਕੀਤੀ ਗਈ ਸਰਕਾਰ ਦੀਆਂ ناکਾਮੀਆਂ ਵਿੱਚ ਇੱਕ ਪਾਸੇ ਧਿਆਨ ਨਹੀਂ ਦਿੱਤਾ ਗਿਆ ਕਿਉਂਕਿ ਵਿਦੇਸ਼ ਵਿੱਚ ਅਕਸਰ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆਂਦੀਆਂ ਰਹਿੰਦੀਆਂ ਹਨ ਵਿਦੇਸ਼ੀ ਗੁੰਡੇ ਨਾਲੇ ਤਾਂ ਪੈਸੇ ਲੈ ਜਾਂਦੇ ਹਨ ਤੇ ਨਾਲੇ ਕਤਲ ਕਰ ਦਿੰਦੇ ਹਨ ਉਨ੍ਹਾਂ ਨੇ ਸ਼ੱਕ ਜਤਾਇਆ ਕਿ ਇੱਕ ਅੰਮ੍ਰਿਤਾਰੇ ਸਿੱਖ ਜੋ ਘੁੰਮਣ ਫਿਰਨ ਜਾਂਦਾ ਹੈ ਉਸ ਦੇ ਵੱਡੇ ਹੋਟਲਾਂ ਵਿੱਚ ਲੁੱਟਕੋ ਸੁੱਟ ਕਰੇ ਜਾਂਦੀ ਹੈ ਕਤਲ ਕਰ ਦਿੱਤਾ ਜਾਂਦਾ ਹੈ ਇਸ ਦੀਆਂ ਹੋਰ ਘਟਨਾਵਾਂ ਉਹਨਾਂ ਨੇ ਕਿਹਾ ਕਿ ਪਹਿਲਾਂ ਵੀ ਸਾਹਮਣੇ ਆ ਚੁੱਕੀਆਂ ਹਨ ਪਰ ਸਰਕਾਰਾਂ ਇਸ ਪਾਸੇ ਬਿਲਕੁਲ ਵੀ ਧਿਆਨ ਨਹੀਂ ਦੇ ਰਹੀਆਂ ਇਸ ਮੌਕੇ ਤੇ ਉਹਨਾਂ ਨੇ ਸਰਕਾਰ ਅੱਗੇ ਬੇਨਤੀ ਕੀਤੀ ਹੈ ਕਿ ਇਸ ਮਾਮਲੇ ਦੀ ਜਾਂਚ ਪੂਰੀ ਤਰ੍ਹਾਂ ਕੀਤੀ ਜਾਵੇ ਤਾਂ ਜੋ ਪਰਿਵਾਰ ਨੂੰ ਇਨਸਾਫ ਮਿਲ ਸਕੇ ਕਿ ਤੇ ਉਹਨਾਂ ਦੋਸ਼ੀਆਂ ਨੂੰ ਸਜ਼ਾ ਮਿਲ ਸਕੇ ਮੇਰਾ ਰਾਜਵਿੰਦਰ ਸਿੰਘ ਮਲੇਸ਼ੀਆ ਗਿਆ ਸੀਗਾ ਜੀ ਘੁੰਮਣ ਫਿਰਨ ਲਈ 6 ਤਰੀਕ ਨੂੰ 7 ਤਰੀਕ ਨੂੰ ਉੱਥੇ ਪਹੁੰਚਿਆ ਤੇ ਉੱਥੇ ਜਾਣ ਤੋਂ ਬਾਅਦ 9 ਤਰੀਕ ਨੂੰ ਉਹਨੇ ਮੇਰੇ ਕੋਲੋਂ ਪੈਸੇ ਕਿਹਾ ਮੈਨੂੰ ਚਾਹੀਦੇ ਆ ਕਿਉਂਕਿ ਉਹਦੇ ਪੈਸੇ ਕਿਸੇ ਨੇ ਕੱਢ ਲਏ ਤਾਂ ਮੈਂ ਉਹਨੂੰ 1 ਲੱਖ ਰੁਪਇਆ ਉਹਦੀ ਬੈਂਕ ਚ ਪਾਇਆ ਜਦ ਕਿ ਉਹਦੀ ਬੈਂਕ ਉਹ ਕਹਿੰਦਾ ਕਿ ਉਹਨਾਂ ਇਸ ਟਾਈਮ ਬੰਦ ਹੋ ਗਈ ਆ ਤਾਂ ਮੈਨੂੰ ਕੈਸ਼ ਪੈਸੇ ਚਾਹੀਦੇ ਆ ਫਿਰ ਮੈਨੂੰ 1 ਲੱਖ ਰੁਪਇਆ ਹੋਰ ਕੈਸ਼ ਆਈਡੀ ਜੋ ਕਿ ਉਹਨੇ ਇੱਕ ਕਿਸੇ ਟੈਕਸੀ ਡਰਾਈਵਰ ਦੇ ਦਿੱਤੀ ਸੀ ਉਹਦੀ ਕੈਸ਼ ਆਈਡੀ ਤੇ ਮੈਂ ਉਹਨੂੰ 1 ਲੱਖ ਰੁਪਇਆ ਵਾਪਸ ਪਾਇਆ ਤੇ ਉਸ ਤੋਂ ਬਾਅਦ ਅਗਲੇ ਦਿਨ ਮੈਨੂੰ ਇਹ ਸੂਚਨਾ ਮਿਲੀ ਕਿ ਭਾਈ ਮੇਰੇ ਬ੍ਰਦਰ ਦੀ ਐਕਸੀਡੈਂਟ ਵਿੱਚ ਮੌਤ ਹੋ ਗਈ ਹੈ ਤੇ ਜੋ ਕਿ ਮੇਰੇ ਲਈ ਬਹੁਤ ਮੰਦਪਾਗੀ ਸੀ ਤੇ ਮੈਨੂੰ ਇਹ ਚੀਜ਼ ਸਹੀ ਨਹੀਂ ਲੱਗੀ ਕਿਉਂਕਿ ਪੁਲਿਸ ਦੀ ਮੈਨੂੰ ਇਸ ਰਿਪੋਰਟ ਤੋਂ ਕੋਈ ਵਿਸ਼ਵਾਸ ਨਹੀਂ ਹੋਇਆ ਤੇ ਮੈਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਚਾਹੁੰਦਾ ਹਾਂ ਕੋਈ ਵੀ ਮੇਰਾ ਪੈਨ ਪਰਾਗੇ ਤੂੰ ਲੇਸ਼ਾ ਜਾਵੇ ਤਾਂ ਹੋਰ ਸਾਵਧਾਨ ਹੋ ਕੇ ਜਾਵੇ ਜਾਂ ਪੁਛ ਪੜਤਾਲ ਕਰਕੇ ਜਾਵੇ ਕਿ ਉੱਥੇ ਕੀ ਹੁੰਦਾ ਹੈ ਜਾਂ ਕੀ ਬੰਦ ਆਏ ਹਾਂਜੀ ਵਾਰ ਤੁਹਾਡੀ ਗੱਲ ਕਦੋਂ ਹੀ ਹੋਈ ਨਾ ਆਖਰੀ ਵਾਰ ਮੇਰੀ ਗੱਲ ਉਹਦੇ ਨਾਲ ਸ਼ਨੀਵਾਰ ਨੂੰ ਹੋਈ ਸੀ ਤਕਰੀਬਨ ਆ ऑस्ट्रेलिया ਦੇ 4 ਵਜੇ ਦੇ ਕਰੀਬ ਸੌਰੀ 12 ਵਜੇ ਦੇ ਰਾਤ 12 ਵਜੇ ਦੇ ਕਰੀਬ ਦੁਬਾਰਾ ਫਿਰ ਪੁਆ ਨਾ ਆਇਆ ਸੀ ਤੁਹਾਨੂੰ ਲੱਗਦਾ ਮੈਨੂੰ ਥੋੜਾ ਘਬਰਾਇਆ ਹੋਇਆ ਲੱਗਦਾ ਸੀਗਾ ਮੈਨੂੰ ਆ ਸਹੀ ਨਹੀਂ ਲੱਗ ਰਿਹਾ ਸੀਗਾ ਥੋੜਾ ਘਬਰਾਇਆ ਹੋਇਆ ਨਰਵਸ ਲੱਗਦਾ ਪਿਆ ਸੀਗਾ ਸਾਡੇ ਇਲਾਕੇ ਦਾ ਜੋ ਜ਼ੀਰਿਆ ਹਲਕੇ ਦੇ ਵਿੱਚ ਪਿੰਡ ਵਸਤੀ ਬੂਟੇ ਵਾਲੀ ਪੈਂਦਾ ਉੱਥੋਂ ਦਾ ਬੜਾ ਨੌਜਵਾਨ ਨੌਨਸਟ ਨੌਜਵਾਨ ਸੀਗਾ ਯਾਦਵਿੰਦਰ ਸਿੰਘ ਔਰ ਕੁਝ ਦਿਨ ਪਹਿਲਾਂ ਉਹ ਮਲੇਸ਼ੀਆ ਘੁੰਮਣ ਫਿਰਨ ਗਿਆ ਸੀ ਔਰ ਬੜਾ ਸਾਊ ਤੇ ਨੇਕ ਨੌਜਵਾਨ ਸੀ ਅਮਰਤਾਰੀ ਪਰਿਵਾਰ ਆ ਅਮਰਤਾਰੀ ਮੁੰਡਾ ਸੀ ਉਧਰ ਉੱਥੇ ਜਾ ਕੇ ਉਹਦੇ ਨਾਲ ਜਿਹੜਾ ਹੈਪਨ ਹੋਇਆ ਹੈ ਔਰ ਇਸ ਵਕਤ ਸਾਡੇ ਹਲਾਕੇ ਦੇ ਵਿੱਚ ਬੜੀ ਜਿਹੜੀ ਆ ਉਹ ਸੋਗ ਦੀ ਲਹਿਰ ਜਿਹੜੀ ਉਹ ਦੌੜ ਗਈ ਹੈ ਕਿਉਂਕਿ ਸਾਨੂੰ ਇਸ ਚੀਜ਼ ਦਾ ਸ਼ੱਕ ਹੈ ਕਿ ਉਸ ਦੇ ਨਾਲ ਕੁਝ ਗਲਤ ਅੰਸਰਾਂ ਨੇ ਉਹਨੂੰ ਆਪਣੇ ਆਪ ਕਬਜ਼ੇ ਦੇ ਵਿੱਚ ਲੈ ਲਿਆ ਔਰ ਉਸ ਦਾ ਜਿਹੜਾ ਆਸਟ੍ਰੇਲੀਆ ਉਹਦਾ ਭਰਾ ਰਹਿੰਦਾ ਸੀ ਉਸ ਤੋਂ ਉਹਨਾਂ ਨੇ ਦੋ ਤਿੰਨ ਵਾਰੀ ਮਨੀ ਵੀ ਜਿਹੜੀ ਸੀ ਉੱਥੋਂ ਆਨਲਾਈਨ ਪੁਆਈ ਹੈ ਔਰ ਉਸ ਤੋਂ ਬਾਅਦ ਚ ਉਹਦਾ ਫੋਨ ਨੌਜਵਾਨ ਦਾ ਉੱਥੇ ਬੰਦ ਹੋ ਗਿਆ ਰਮਾਡਾ ਹੋਟਲ ਦੱਸਦੇ ਆ ਜਿੱਥੇ ਉਹ ਠਹਿਰਿਆ ਸੀ ਪਰ ਉੱਥੇ ਜਦੋਂ ਇਸ ਨੌਜਵਾਨ ਨੂੰ ਪਤਾ ਲੱਗਿਆ ਉਹਦੇ ਭਰਾ ਨੂੰ ਉਹ ਉੱਥੋਂ ਆਸਟ੍ਰੇਲੀਆ ਤੋਂ ਜਲਦੀ ਜਿਹੜਾ ਆਪਣੇ ਭਰਾ ਦੇ ਮਤਲਬ ਕਿ ਉਹਨੂੰ ਜਦੋਂ ਪਤਾ ਲੱਗ ਗਿਆ ਕਿ ਪੈਸੇ ਜਿਹੜੇ ਆ ਲੈ ਕੇ ਇਸ ਤੋਂ ਬਾਅਦ ਚ ਉਹ ਨੌਜਵਾਨ ਦਾ ਫੋਨ ਜਯਦਵਿੰਦਰ ਸਿੰਘ ਦਾ ਬੰਦ ਹੋ ਗਿਆ ਤੇ ਉੱਥੋਂ ਫਲਾਈਟ ਲੈ ਕੇ ਉਹ ਜਦੋਂ ਆਪਣਾ ਉੱਥੇ ਮਲੇਸ਼ੀਆ ਪਹੁੰਚਿਆ ਕੋਲਾਲੰਪੁਰ ਜਿਹੜੀ ਰਾਜਧਾਨੀ ਹੈ ਮਲੇਸ਼ੀਆ ਦੀ ਔਰ ਜਦੋਂ ਉੱਥੇ ਗਿਆ ਤੇ ਉਹਦਾ ਮਤਲਬ ਕਿ ਉਹਨੂੰ ਫ੍ਰੀਜਰ ਚ ਉਹਦੀ ਲਾਸ਼ ਨੂੰ ਲਾਇਆ ਹੋਇਆ ਸੀਗਾ ਔਰ ਲਾਸ਼ ਵੀ ਉਧਰ ਘਟਨਾ ਵਾਲੀ ਕੋਈ ਇਹ ਸਹੀ ਪਤਾ ਨਹੀਂ ਲੱਗ ਰਿਹਾ ਕਿ ਉਹਦਾ ਉਹਨਾਂ ਦੇ ਦੱਸਣ ਦੇ ਮੁਤਾਬਕ ਆ ਮਲੇਸ਼ੀਆ ਦੀ ਗਵਰਨਮੈਂਟ ਦੇ ਵੀ ਉਹਦੇ ਨਾਲ ਐਕਸੀਡੈਂਟ ਹੋਇਆ ਪਰ ਉਹਦੇ ਨਾਲ ਐਕਸੀਡੈਂਟ ਵਾਲੀ ਸਥਿਤੀ ਲੱਗਦੀ ਨਹੀਂ ਸੀ ਸੋ ਉੱਥੇ ਜਾ ਕੇ ਜੋ ਕੁਛ ਉਹਨੇ ਦੇਖਿਆ ਉਹਦੇ ਬ੍ਰਦਰ ਦੇ ਨਾਲ ਕਾਫੀ ਉਹਦੇ ਸਰੀਰ ਦੇ ਨਾਲ ਇਹੋ ਜਿਹੇ ਮਤਲਬ ਕਿ ਉਹਦੇ ਹੈਪਨ ਹੋਏ ਸੀਗੇ ਜਿਸ ਤੋਂ ਇਹ ਲੱਗਦਾ ਸੀਗਾ ਵੀ ਉਸ ਦੇ ਨਾਲ ਕਿਸੇ ਗਲਤ ਅਨਸਰਾਂ ਨੇ ਪੈਸੇ ਵੀ ਲੈ ਕੇ ਤੇ ਉਸ ਨੌਜਵਾਨ ਦਾ ਜਿਹੜਾ ਸਾਨੂੰ ਸ਼ੱਕ ਹੈ ਕਿ ਕਤਲ ਕਰ ਦਿੱਤਾ ਗਿਆ ਹੈ। ਔਰ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਗਵਰਨਮੈਂਟ ਤੋਂ ਪੰਜਾਬ ਗਵਰਨਮੈਂਟ ਤੋਂ ਮੰਗ ਕਰਦੇ ਹਾਂ ਕਿ ਇੱਕ ਸਾਊ ਇਨਸਾਨ ਸਾਊ ਪਰਿਵਾਰ ਆ ਅਮਰਤਾਰੀ ਨੌਜਵਾਨ ਆ ਜਿਹੜੇ ਸਾਡੇ ਬੱਚੇ ਘੁੰਮਣ ਜਾਂਦੇ ਆ ਔਰ ਉਸ ਤੋਂ ਬਾਅਦ ਦੇ ਵਿੱਚ ਚਾਹੇ ਉਹ ਆਪਣੀਆਂ ट्रैवल ਹਿਸਟਰੀਆਂ ਬਣਾਉਂਦੇ ਆ ਚਾਹੇ ਉਹ ਏਡੇ ਏਡੇ ਨਾਮੀ ਹੋਟਲਾਂ ਦੇ ਵਿੱਚ ਠਹਿਰਦੇ ਇੰਟਰਨੈਸ਼ਨਲ ਹੋਟਲਾਂ ਦੇ ਵਿੱਚ ਤੇ ਉੱਥੇ ਵੀ ਸਾਡੇ ਬੱਚੇ ਸਿਕਿਉਰ ਨਹੀਂ ਤੇ ਅਸੀਂ ਕਿੱਥੋਂ ਆਸ ਰੱਖਾਂਗੇ ਇਹ ਕੋਈ ਇੱਕ ਘਟਨਾ ਨਹੀਂ ਹੈਗੀ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗਦਾ ਹੋਰ ਵੀ ਇਹੋ ਜਿਹੀਆਂ ਕੰਟਰੀਆਂ ਦੇ ਵਿੱਚ ਜਿਹੜੀਆਂ ਉਹ ਘਟਨਾਵਾਂ ਹੋ ਰਹੀਆਂ ਨੇ ਇਹ ਮਲੇਸ਼ੀਆ ਦੇ ਵਿੱਚ ਖਾਸ ਕਰਕੇ ਆ ਔਰ ਅਸੀਂ ਅਪੀਲ ਕਰਦੇ ਆ ਕਿ ਨੌਜਵਾਨ ਜਿਹੜੇ ਆ ਇਕੱਲੇ ਨੌਜਵਾਨ ਜਿਹੜੇ ਜਾਂਦੇ ਉਹ ਇਸ ਤਰ੍ਹਾਂ ਨਾ ਜਾਣ ਆਵੇਂ ਉਹ ਇੰਟਰਨੈਸ਼ਨਲ ਹੋਟਲ ਆ ਪਰ ਜੋ ਇਹ ਸਾਡੇ ਪਰਿਵਾਰ ਦੇ ਨਾਲ ਵਾਪਰਿਆ ਬੜਾ ਮੰਦ ਭਗਾ ਜਿਹੜਾ ਇਹ ਘਟਨਾ ਵਾਪਰੀ ਆ ਛੋਟੇ ਛੋਟੇ ਉਸ ਦੇ ਦੋ ਬੱਚੇ ਨੇ ਔਰ ਅੱਜ ਆਪਣੇ ਮਾਪਿਆਂ ਨੂੰ ਬੱਚਿਆਂ ਨੂੰ ਆਪਣੇ ਪਰਿਵਾਰ ਨੂੰ ਸਦਾ ਵਾਸਤੇ ਉਹ ਪਰਿਵਾਰ ਤੋਂ ਵਿਛੜ ਗਿਆ ਔਰ ਇਹ ਬੜਾ ਡੂੰਗਾ ਸਦਮਾ ਹੈ ਔਰ ਇਹ ਸਦਮੇ ਤੋਂ ਸਾਨੂੰ ਮਤਲਬ ਕਿ ਸਰਕਾਰਾਂ ਦੀ ਸਥਿਤੀ ਜਿਹੜੀ ਆ ਉਹ ਸਪਸ਼ਟ ਕਰਨ ਸਰਕਾਰਾਂ ਕਿ ਅਸੀਂ ਇੱਕ ਆਪਣੇ ਘੁੰਮਣ ਫਿਰਨ ਵਾਸਤੇ ਜਿਹੜੇ ਬੱਚੇ ਜਾਂਦੇ ਆ ਉਹਨਾਂ ਦੀ ਜ਼ਿੰਦਗੀ ਦਾ ਸਵਾਲ ਆ ਉਹਦੀ ਉਹਨਾਂ ਦੀ ਜ਼ਿੰਦਗੀ ਜਿਹੜੀ ਸਿਕਿਉਰ ਜੇ ਨਾਮੀ ਹੋਟਲਾਂ ਦੇ ਵਿੱਚ ਇਹੋ ਦੀਆਂ ਕੰਟਰੀਆਂ ਚ ਹੋਊਗੀ ਨਾ ਤੇ ਫਿਰ ਕਿਸ ਤਰ੍ਹਾਂ ਇਹ ਇਹ ਜਿਹੜਾ ਵਿਚਾਰ ਚੱਲਣਗੇ ਸੋ ਅਸੀਂ ਮੰਗ ਕਰਦੇ ਆ ਸਰਕਾਰਾਂ ਤੋਂ ਮੰਗ ਕਰਦੇ ਆ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਆ ਭਾਰਤੀ ਸਰਕਾਰ ਤੋਂ ਇੰਡੀਆ ਤੋਂ ਮੰਗ ਕਰਦੇ ਆ ਕਿ ਸਾਡੇ ਬੱਚੇ ਔਰ ਪਰਿਵਾਰ ਦਾ ਜਿਹੜਾ ਉਹ ਇਨਸਾਫ ਜ਼ਰੂਰ ਉਹਨਾਂ ਨੂੰ ਮਿਲੇ ਤਾਂ ਕਿ ਸਾਨੂੰ ਸਹੀ ਦਾ ਪਤਾ ਲੱਗ ਜਾਵੇ ਕਿ ਉਸ ਦੇ ਨਾਲ ਹੋਇਆ ਕੀ ਔਰ ਐਡੀ ਮੰਦਪਾਗੀ ਘਟਨਾ ਜਿਹੜੀ ਵਾਪਰੀ ਆ ਜੋ ਉਹਦੇ ਜਿਹੜਾ ਉਸਦੀ ਬਾਡੀ ਸੀਗੀ ਉਹ ਬਾਡੀ ਵੀ ਇੰਨੀ ਫ੍ਰੈਕਚਰ ਕੀਤੀ ਗਈ ਸੀ ਔਰ ਉਸ ਨੂੰ ਜਾਂ ਕੋਈ ਹੋਟਲ ਦੇ ਵਿੱਚ ਇਹੋ ਜੀ ਚੀਜ਼ ਦਿੱਤੀ ਗਈ ਆ ਜਿਸ ਦੇ ਨਾਲ ਉਹਨੂੰ ਮਤਲਬ ਕਿ ਕਿਸ ਤਰ੍ਹਾਂ ਮੌਤ ਦੇ ਘਾਟ ਉਤਾਰਿਆ ਗਿਆ ਹੈ ਇਹ ਸਾਡੀ ਸਮਝ ਤੋਂ ਬਾਹਰ ਆ ਸੋ ਅਸੀਂ ਬੇਨਤੀ ਕਰਦੇ ਆਂ ਸਰਕਾਰਾਂ ਨੂੰ ਵੀ ਕਿ ਪਰਿਵਾਰ ਨੂੰ ਇਹ ਇਨਸਾਫ ਚਾਹੀਦਾ ਔਰ ਸਟੇਟ ਕਰਦੇ ਆਂ ਕਿ ਨੌਜਵਾਨ ਜਿਹੜੇ ਆ ਇਹਨਾਂ ਕੰਟਰੀਆਂ ਦੇ ਵਿੱਚ ਜਾਂਦੇ ਆ ਉਹ ਹੁਣ ਇਹ ਕੰਮ ਸਿਕਿਉਰ ਨਹੀਂ ਰਿਹਾ ਇਸ ਦੇ ਬਾਰੇ ਸੋਚਣਾ ਪਊਗਾ ਸਾਨੂੰ ਕਿ ਅਸੀਂ ਇਹੋ ਜੀਆਂ ਕੰਟਰੀਆਂ ਤੇ ਨਾਮੀ ਹੋਟਲਾਂ 'ਚ ਰਹਿ ਕੇ ਆਪਣੇ ਆਪ ਨੂੰ ਮਫਿਊਜ਼ ਨਹੀਂ ਕਰ ਸਕਦੇ। ਸੋ ਮੈਂ ਇਨ੍ਹਾਂ ਸ਼ਬਦਾਂ ਦੇ ਨਾਲ ਅੱਜ ਬਹੁਤ ਡੂੰਘੇ ਸਦਮੇ ਦੇ ਵਿੱਚ ਪਰਿਵਾਰ ਆ ਤੇ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਇਹਨਾਂ ਦੀ ਸਾਰ ਲਈ ਜਾਵੇ।